ਸੰਗਰੂਰ LokSabha ਸੀਟ ਤੋਂ AamAadmiParty ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਪੰਜਾਬੀ ਗਾਇਕ ਹਰਜੀਤ ਹਰਮਨ ਧੂਰੀ ਪਹੁੰਚੇ। ਹਰਜੀਤ ਹਰਮਨ ਨੇ ਜਿੱਥੇ ਧੂਰੀ ਵਿਖੇ ਵੋਟਰਾਂ ਨੂੰ AamAadmiParty ਦੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ, ਉੱਥੇ ਹੀ ਉਹਨਾਂ ਕਿਹਾ ਕਿ ਭਗਵੰਤ ਮਾਨ ਉਹਨਾਂ ਦੇ ਚੰਗੇ ਦੋਸਤ ਹਨ। ਉਹ ਭਗਵੰਤ ਮਾਨ ਲਈ ਵੀ ਚੋਣ ਪ੍ਰਚਾਰ ਕਰਨ ਧੂਰੀ ਆਏ ਸਨ ਅਤੇ ਭਗਵੰਤ ਮਾਨ ਨੇ ਜੋ ਵਾਅਦੇ ਧੂਰੀ ਦੇ ਲੋਕਾਂ ਨਾਲ ਕੀਤੇ ਸਨ, ਉਹ ਪੂਰੇ ਕਰ ਦਿੱਤੇ ਹਨ, ਜਿਸ ਦੇ ਲਈ ਉਹ ਦੁਬਾਰਾ ਫੇਰ ਤੋਂ ਲੋਕਾਂ ਤੋਂ ਵੋਟ ਮੰਗਣ ਆਏ ਹਨ। ਉਹਨਾਂ ਕਿਹਾ ਕਿ ਉਹ ਧੂਰੀ ਦੇ ਲੋਕਾਂ ਨੂੰ ਅਪੀਲ ਕਰਦੇ ਹਨ ਕਿ ਵੱਧ ਤੋਂ ਵੱਧ ਵੋਟਾਂ AamAadmiParty ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੇ ਹੱਕ ਵਿੱਚ ਪਾਉਣ, ਤਾਂ ਜੋ ਕਿ AamAadmiParty ਦੀ ਆਵਾਜ਼ ਦਿੱਲੀ ਤੱਕ ਗੂੰਜ ਸਕੇ ਅਤੇ ਆਮ ਲੋਕਾਂ ਦੇ ਮਸਲੇ ਦਿੱਲੀ ਤੋਂ ਹੱਲ ਕਰਵਾਏ ਜਾ ਸਕਣ।
ਇਹਨੇ ਕਿਹਾ ਕਿ ਚੜ੍ਹਦੀ ਕਲਾ 'ਚ ਸਾਰਾ ਕੁਝ, ਬਹੁਤ ਅੱਛੇ ਕੰਮ ਮਾਨ ਸਰਕਾਰ ਕਰ ਰਹੀ ਹੈ। ਉਹ ਅਸੀਂ ਕਿਸੇ ਫੋਰਸ ਨਾਲ ਨਹੀਂ ਆਏ, ਅਸੀਂ ਦਿਲੋਂ ਆਏ ਹਾਂ ਅੱਜ ਇੱਥੇ। ਸੋ ਬਹੁਤ ਵਧੀਆ ਹੁੰਗਾਰਾ, ਲੋਕ ਵੀ ਖੁਸ਼ ਨੇ ਤੇ ਮੀਤ ਹੇਅਰ ਨੇ ਇੱਥੋਂ ਜਿੱਤ ਜਾਣਾ।
ਤੁਸੀਂ ਪੰਜਾਬ ਦਾ ਦੌਰਾ ਵੀ ਕੀਤਾ ਹੈ।
ਹਾਂਜੀ।
ਪੰਜਾਬ ਦਾ ਦੌਰਾ ਕੀਤਾ, ਕਿੱਦਾਂ ਲੱਗਦਾ ਹੈ?
ਨਹੀਂ, ਅਜੇ ਪੰਜਾਬ ਦਾ ਮੈਂ ਫਰੀਦਕੋਟ ਗਿਆ, ਉਧਰ ਕਰਮਜੀਤ ਅਨਮੋਲ ਨਾਲ ਬਹੁਤ ਵਧੀਆ, ਉਹ ਤਾਂ ਮੇਰੇ ਖਿਆਲ ਇੱਕ ਪਾਸਾ ਪੂਰਾ ਹੀ ਲੱਗਦਾ ਸਾਰੇ ਕੁਛ। ਤੇ ਇੱਥੋਂ ਮੀਤ ਹੇਅਰ ਵੀ ਬਹੁਤ ਸਾਫ ਸੁਥਰੇ ਅਕਸ ਦੇ ਮਾਲਕ ਨੇ ਤੇ ਬੜਾ ਲੋਕਾਂ ਦੇ ਵਿੱਚ ਉਤਸ਼ਾਹ ਉਹਨਾਂ ਪ੍ਰਤੀ। ਜਿੱਥੇ ਅਸੀਂ ਪਿੰਡਾਂ 'ਚ ਗਏ ਹਾਂ ਅੱਜ ਤਾਂ ਬੜਾ ਭਰਵਾਂ ਹੁੰਗਾਰਾ ਮਿਲਿਆ। ਸੋ ਮੋਰਚਾ ਫਤਿਹ ਹੋ ਜਾਣਾ।
ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਸਰ, ਕੀ ਅਪੀਲ ਕਰਨਾ ਚਾਹੁੰਦੇ?
ਵੋਟਰ ਬਹੁਤ ਸਿਆਣਾ ਜੀ, ਹੁਣ ਕਹਿਣ ਦੀ ਲੋੜ ਨਹੀਂ ਕਿਸੇ ਨੂੰ ਕੁਛ। ਅਸੀਂ ਤਾਂ ਕਹਾਂਗੇ ਕਿ ਅਸੀਂ ਮਾਨ ਸਾਹਿਬ ਨਾਲ ਵੀ ਇਲੈਕਸ਼ਨ ਵੇਲੇ ਆਏ ਤੇ ਦੁਬਾਰੇ ਅਸੀਂ ਨਾ ਆਉਂਦੇ ਜੇ ਕੰਮ ਨਾ ਕਰਦੇ, ਅਸੀਂ ਫਿਰ ਵੀ ਆਵਾਂਗੇ 5 ਸਾਲ ਬਾਅਦ, ਕਿਉਂਕਿ ਸਾਨੂੰ ਆਪਣੇ ਸੀਐਮ ਸਾਹਿਬ ਤੇ ਬਹੁਤ ਮਾਣ ਆ ਕਿ ਦਿਨ ਰਾਤ ਉਹ ਸੌਂਦੇ ਨਹੀਂ, ਸਭ ਪੰਜਾਬ ਬਾਰੇ ਹੀ ਸੋਚਦੇ ਆ ਤੇ 2 ਸਾਲ ਦੇ ਵਿੱਚ ਜਿੰਨੇ ਕੰਮ ਕੀਤੇ ਆ ਸਰਕਾਰਾਂ ਨੇ ਕੋਈ 70 ਸਾਲ 'ਚ ਨਹੀਂ ਕੀਤੇ। ਸੋ ਇਸ ਕਰਕੇ ਅਸੀਂ ਦੁਬਾਰਾ ਫੇਰ ਵਿੱਚ ਲਿਆ ਕੇ ਬਹੁਤ ਵਧੀਆ ਕੰਮ
ਅੱਜ ਤੁਸੀਂ ਧੂਰੀ 'ਚ ਵੀ ਆਏ ਹੋ ਚੋਣ ਪ੍ਰਚਾਰ ਕਰਨ, ਕਿਵੇਂ ਲੱਗਦਾ ਹੈ?
ਬਹੁਤ ਵਧੀਆ ਲੱਗਦਾ ਜੀ। ਧੂਰੀ ਮੇਰਾ, ਮੈਂ ਵੀ ਕੋਈ ਬੀਨੂ ਤੋਂ ਦੂਰ ਨਹੀਂ, ਮੈਂ ਨਾਭੇ ਤੋਂ ਆ ਤੇ ਧੂਰੀ ਮੈਂ ਆਉਣਾ ਜਾਣਾ ਬਣਿਆ ਰਹਿੰਦਾ।
ਮੁੱਖ ਮੰਤਰੀ ਦਾ ਹਲਕਾ ਹੈ।
ਜੀ ਆ, ਭਾਗਾਂ ਵਾਲੇ ਹੋ ਤੁਸੀਂ। ਅੱਛਾ, ਸਾਡੇ ਹਲਕੇ ਨੂੰ ਤਾਂ ਕੁਝ ਮਿਲੂ, ਬਾਅਦ ਚ ਦੇਖਾਂਗੇ, ਤੁਹਾਨੂੰ ਤਾਂ ਮਿਲ ਹੀ ਜਾਂਦਾ ਬਹੁਤ।
ਠੀਕ ਹੈ, ਠੀਕ ਹੈ।
ਆਹ ਮੈਂ ਜਦੋਂ ਜਾਂਦਾ ਗਿਣਦੇ ਹੁੰਦੇ ਵੀ ਕਿੰਨੇ ਕਰੋੜ ਦੇਣਾ, ਮੈਂ ਕਿੱਥੇ ਜਾ ਜਾ, ਕਹਿੰਦੇ ਧੂਰੀ ਨੂੰ ਆ। ਸੋ ਕੋਈ ਨਹੀਂ, ਸਾਰਿਆਂ ਨੂੰ ਭਰਾਵਾਂ ਨੂੰ ਸਪੋਰਟ ਕਰੋ ਦੱਬ ਕੇ ਮੀਤ ਹੇਅਰ ਹੋਰਾਂ ਦੀ, ਤੇ ਫਿਰ ਸੰਸਦ ਦੇ ਵਿੱਚ ਵੀ ਬਾਈ ਭਗਵੰਤ ਮਾਨ ਦੀ ਆਵਾਜ਼ ਹੈ ਜਿਹੜੀ ਅੱਜ ਤੱਕ ਬੀਨੂ ਨਾਲ ਕਿਹਾ ਬਣ ਕੇ ਮੀਤ ਹੇਅਰ ਵੀ ਗੂੰਜਣਗੇ। ਫਿਰ ਉੱਪਰਲਾ ਪ੍ਰੈਸ਼ਰ ਹੈ ਜਿਹੜਾ ਉੱਪਰੋਂ ਵੀ ਪੈਸਾ ਆਉਣਾ, ਉਹ ਵੀ ਸੌਖਾ ਆ ਜਾਊਗਾ।